ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਰਿਆਂ ਦਾ। ਤੇ ਅੱਜ ਅਸੀਂ ਬਹੁਤ ਪਿਆਰਾ cardigan design ਲੈ ਕੇ ਆਏ ਆਂਗੇ, ਜਿਹਨੂੰ ਬਣਾਉਣਾ ਵੀ ਸੌਖਾ ਹੈ ਤੇ ਕਿਸੇ ਵੀ ਤੁਸੀਂ ਕੋਟੀ ਜੈਕਟ ਵਿੱਚ ਇਹਨੂੰ ਪਾ ਸਕਦੇ ਹੋਗੇ। ਤੇ ਇਹਨੂੰ ਬਣਾਉਣਾ ਕਿਸ ਤਰ੍ਹਾਂ, ਕਿੰਨੇ ਮਲਟੀਪਲ ਕੁੰਡਿਆਂ ਤੇ ਬਣਦਾ, ਆਪਾਂ ਉਹਦੇ ਬਾਰੇ ਗੱਲ ਕਰਦੇ ਆਂਗੇ। ਦੇਖੋ ਜੀ, ਇਹ ਚਾਰ ਕੁੰਡਿਆਂ ਦੇ ਮਲਟੀਪਲ ਡਿਜ਼ਾਈਨ ਬਣਦਾ। ਦੇਖੋ, 4 4 ਤੇ 4 4, ਇਸ ਤਰ੍ਹਾਂ ਚਾਰ ਚਾਰ ਕੁੰਡਿਆਂ ਦੇ ਮਲਟੀਪਲ ਡਿਜ਼ਾਈਨ ਬਣਦਾ ਤੇ ਆਪਣੇ ਇਹ ਦੋ ਕੁੰਡੇ ਐਕਸਟਰਾ ਨੇਗੇ ਸਾਈਡਾਂ ਦੇ ਲਈ। ਠੀਕ ਹੈ ਜੀ, ਬਣਾਉਣਾ ਕਿਸ ਤਰ੍ਹਾਂ? ਸਭ ਤੋਂ ਪਹਿਲਾਂ ਬਾਰਡਰ ਤੋਂ ਬਾਅਦ 'ਚ ਜਦੋਂ ਆਪਾਂ ਸਟਾਰਟਿੰਗ ਕਰਨੀ ਹੈ ਤਾਂ ਪਹਿਲਾ ਕੁੰਡਾ ਇਸ ਤਰ੍ਹਾਂ ਉਤਾਰਾਂਗੇ। ਠੀਕ ਹੈ ਜੀ, ਧਾਗਾ ਅੱਗੇ ਲਿਆਵਾਂਗੇ। ਪਹਿਲਾ ਕੁੰਡਾ ਉਤਾਰਨ ਤੋਂ ਬਾਅਦ 'ਚ ਪੂਰੀ ਸਿਲਾਈ ਆਪਾਂ ਉਲਟੀ ਬੁਣਨੀ ਹੈ। ਫਸਟ ਸਿਲਾਈ ਹੈ ਆਪਣੀ, ਪਹਿਲੀ ਸਿਲਾਈ ਹੈ ਸਿੱਧੀ ਸਾਈਡ ਤੋਂ, ਪੂਰੀ ਸਿਲਾਈ ਆਪਾਂ ਉਲਟੀ ਬੁਣਾਂਗੇ। ਪੂਰੀ ਸਿਲਾਈ ਆਪਾਂ ਉਲਟੀ ਬੁਣ ਕੇ ਕੰਪਲੀਟ ਕਰਦੇ ਹਾਂ। ਦੇਖੋ ਜੀ, ਪੂਰੀ ਸਿਲਾਈ ਮੈਂ ਉਲਟੀ ਬੁਣ ਲਈ ਹੈ। ਧਾਗਾ ਪਿੱਛੇ, ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬੁਣਾਂਗੇ। ਠੀਕ ਹੈ ਜੀ, ਪਹਿਲੀ ਸਿਲਾਈ ਆਪਣੀ ਕੰਪਲੀਟ ਹੋ ਗਈ ਹੈ। ਹੁਣ ਆ ਗਏ ਆਪਾਂ ਉਲਟੀ ਸਾਈਡ, ਦੂਜੀ ਸਿਲਾਈ ਹੈ। ਪਹਿਲਾ ਕੁੰਡਾ ਐਜ਼ it is ਉਤਾਰ ਲਾਂਗੇ ਆਪਾਂ। ਉਸ ਤੋਂ ਬਾਅਦ 'ਚ ਦੇਖੋ, ਧਾਗਾ ਇਹਨੂੰ ਪਿੱਛੇ ਲੈ ਜਾਂਗੇ, ਪੂਰੀ ਸਿਲਾਈ ਆਪਾਂ ਹੁਣ ਸਿੱਧੀ ਬੁਣਾਂਗੇ। ਠੀਕ ਹੈ ਜੀ, ਉਲਟੀ ਸਾਈਡ ਹੈ ਇਹ, ਪਰ ਸਿਲਾਈ ਆਪਾਂ ਪੂਰੀ ਸਿੱਧੀ ਬੁਣਨੀ ਹੈ। ਇਹ ਸਿਲਾਈ ਨੂੰ ਆਪਾਂ ਪੂਰੀ ਨੂੰ ਸਿੱਧੀ ਬੁਣ ਕੇ ਕੰਪਲੀਟ ਕਰਦੇ ਹਾਂ। ਹੁਣ ਅੱਗੇ ਜੀ ਆਪਾਂ ਸਿੱਧੀ ਸਾਈਡ, ਤੀਜੀ ਸਿਲਾਈ ਆਪਣੀ, ਪਹਿਲੇ ਕੁੰਡੇ ਨੂੰ ਇਸ ਤਰ੍ਹਾਂ ਉਤਾਰਾਂਗੇ, ਧਾਗਾ ਅੱਗੇ ਕਰਾਂਗੇ, ਪੂਰੀ ਸਿਲਾਈ ਆਪਾਂ ਫੇਰ ਉਲਟੀ ਬੁਣਾਂਗੇ। ਠੀਕ ਹੈ ਜੀ, ਇਹਨੂੰ ਇਸੇ ਤਰ੍ਹਾਂ ਆਪਾਂ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਇਹ ਪਹਿਲੀਆਂ ਆਪਣੀਆਂ ਚਾਰ ਸਿਲਾਈਆਂ ਇਸੇ ਤਰ੍ਹਾਂ ਪੈਣਗੀਆਂ, ਸਿੱਧੀ ਸਾਈਡ ਤੋਂ ਦੋ ਸਿਲਾਈਆਂ ਉਲਟੀਆਂ ਤੇ ਉਲਟੀ ਸਾਈਡ ਤੋਂ ਦੋ ਸਿਲਾਈਆਂ ਸਿੱਧੀਆਂ ਬੁਣਨੀਆਂ ਨੇ ਆਪਾਂ ਨੇ। ਠੀਕ ਹੈ ਜੀ, ਚਾਰ ਸਿਲਾਈਆਂ ਆਪਾਂ ਇਸੇ ਤਰ੍ਹਾਂ ਬੁਣ ਕੇ ਕੰਪਲੀਟ ਕਰਨੀਆਂ ਨੇ। ਹੁਣ ਦੇਖੋ, ਚੌਥੀ ਸਿਲਾਈ ਹੈ ਉਲਟੀ ਸਾਈਡ ਤੋਂ, ਤਾਂ ਪਹਿਲਾ ਕੁੰਡਾ ਇਸੇ ਤਰ੍ਹਾਂ ਉਤਾਰਾਂਗੇ, ਧਾਗਾ ਪਿੱਛੇ ਲੈ ਕੇ ਆਵਾਂਗੇ, ਪੂਰੀ ਸਿਲਾਈ ਆਪਾਂ ਸਿੱਧੀ ਬੁਣ ਕੇ ਕੰਪਲੀਟ ਕਰਾਂਗੇ। ਠੀਕ ਹੈ ਜੀ, ਇਹ ਆਪਣੀ ਚੌਥੀ ਸਿਲਾਈ ਆ। ਬਸ ਇਹ ਚਾਰ ਸਿਲਾਈਆਂ ਆਪਾਂ ਬੁਣਨੀਆਂ ਸੀ, ਦੋ ਸਿੱਧੀਆਂ ਦੋ ਉਲਟੀਆਂ। ਇਹਨੂੰ ਵੀ ਆਪਾਂ ਇਸੇ ਤਰ੍ਹਾਂ ਬੁਣ ਕੇ ਕੰਪਲੀਟ ਕਰ ਲਾਂਗੇ। ਦੇਖੋ ਜੀ, ਹੁਣ ਆ ਗਏ ਆਪਾਂ ਸਿੱਧੀ ਸਾਈਡ, ਆਪਣੀ ਪੰਜਵੀਂ ਸਿਲਾਈ ਹੈ। ਪਹਿਲੇ ਕੁੰਡੇ ਨੂੰ ਆਪਾਂ ਇਸੇ ਤਰ੍ਹਾਂ ਉਤਾਰਾਂਗੇ, ਧਾਗਾ ਅੱਗੇ ਕਰਾਂਗੇ। ਹੁਣ ਪਹਿਲਾਂ ਆਪਾਂ ਤਿੰਨ ਕੁੰਡੇ ਉਲਟੇ ਬੁਣਾਂਗੇ, 1 2 ਤੇ 3। ਤਿੰਨ ਕੁੰਡੇ ਆਪਾਂ ਉਲਟੇ ਬੁਣਾਂਗੇ, ਧਾਗਾ ਪਿੱਛੇ। ਹੁਣ ਇੱਕ ਕੁੰਡੇ 'ਚੋਂ ਆਪਾਂ ਨੇ ਤਿੰਨ ਕੁੰਡੇ ਬਣਾਉਣੇ ਨੇ। ਦੇਖੋ, ਇੱਕ ਵਾਰ ਸਿੱਧਾ ਬੁਣਿਆ, ਦੂਜਾ ਕੁੰਡਾ ਆਪਾਂ ਸਿਲਾਈ ਦੇ ਉੱਤੋਂ ਦੀ ਧਾਗਾ ਲਪੇਟਿਆ ਤੇ ਫੇਰ ਆਪਾਂ ਇੱਕ ਵਾਰ ਬੁਣਿਆ। ਠੀਕ ਹੈ ਜੀ। ਦੇਖੋ, ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾਉਣੇ ਨੇ। ਫਿਰ ਆਪਾਂ ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ ਬੁਣਾਂਗੇ, 2 ਤੇ 3। ਫਿਰ ਧਾਗਾ ਪਿੱਛੇ, ਕੁੰਡੇ ਤੋਂ ਚੌਥਾ ਕੁੰਡਾ ਆਪਣਾ ਇਹ ਤੋਂ ਆਪਾਂ ਨੇ ਤਿੰਨ ਕੁੰਡੇ ਬਣਾਉਣੇ ਨੇ, 2 ਤੇ ਇੱਕ ਵਾਰ ਫੇਰ ਬੁਣਾਂਗੇ 3। ਧਾਗਾ ਅੱਗੇ, ਤਿੰਨ ਕੁੰਡੇ ਉਲਟੇ, 2, 3। ਤੇ ਫਿਰ ਆਪਾਂ ਧਾਗਾ ਪਿੱਛੇ ਕਰਕੇ ਇੱਕ ਕੁੰਡੇ 'ਚ ਆਪਾਂ ਤਿੰਨ ਕੁੰਡੇ ਬਣਾਉਣੇ ਨੇ। ਦੇਖੋ, ਇੱਕ ਵਾਰ ਬੁਣ ਕੇ ਲਿਆ, ਦੂਜੀ ਵਾਰ ਆਪਾਂ ਧਾਗਾ ਲਪੇਟਿਆ ਤੇ ਫਿਰ ਆਪਾਂ ਬੁਣਿਆ। ਫਿਰ ਆਪਾਂ ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਆਪਣੇ ਉਲਟੇ ਆਉਣਗੇ, 1, 2 ਤੇ 3। ਧਾਗਾ ਪਿੱਛੇ ਕਰਾਂਗੇ, ਫਿਰ ਆਪਾਂ ਇੱਥੋਂ ਬੁਣ ਕੇ ਲਵਾਂਗੇ ਤਿੰਨ ਕੁੰਡੇ, 1, 2 ਤੇ 3। ਠੀਕ ਹੈ ਜੀ। ਲਾਸਟ ਕੁੰਡਾ, ਇਹਨੂੰ ਆਪਾਂ ਸਿੱਧਾ ਬੁਣਾਂਗੇ। ਹੁਣ ਆ ਗਈ ਆਪਣੀ ਛੇਵੀਂ ਸਿਲਾਈ ਉਲਟੀ ਸਾਈਡ ਤੋਂ। ਦੇਖੋ ਕੀ ਕਰਨਾ ਆਪਾਂ ਨੇ, ਪਹਿਲਾ ਕੁੰਡਾ ਇਸੇ ਤਰ੍ਹਾਂ ਉਤਾਰਾਂਗੇ, ਉਸ ਤੋਂ ਬਾਅਦ ਚ ਦੇਖੋ, ਪਹਿਲਾ ਕੁੰਡਾ ਉਤਾਰਨ ਤੋਂ ਬਾਅਦ ਚ ਆਪਾਂ ਹੁਣ ਇਹ ਆਪਾਂ ਇੱਕ ਕੁੰਡੇ ਵਿੱਚੋਂ ਤਿੰਨ ਕੁੰਡੇ ਬਣਾਏ ਨੇ, ਇਹਦੇ ਚੋਂ ਪਹਿਲਾ ਕੁੰਡਾ ਆਪਾਂ ਇਸੇ ਤਰ੍ਹਾਂ ਉਤਾਰ ਲਾਂਗੇ ਤੇ ਧਾਗਾ ਘੁਮਾਉਂਦੇ ਹੋਏ ਉੱਪਰ ਦੀ ਪਿੱਛੇ ਲੈ ਜਾਂਗੇ ਤੇ ਸੈਂਟਰ ਵਾਲਾ ਕੁੰਡਾ ਆਪਾਂ ਸਿੱਧਾ ਬੁਣ ਲੈਣਾ। ਧਾਗਾ ਫੇਰ ਆਪਾਂ ਪਿੱਛੇ ਲਿਆਉਣਾ, ਉਸ ਤੋਂ ਬਾਅਦ 'ਚ ਅਗਲਾ ਕੁੰਡਾ ਫੇਰ ਆਪਾਂ ਇਸੇ ਤਰ੍ਹਾਂ ਉਤਾਰਨਾ ਹੈ। ਫੇਰ ਆਪਾਂ ਧਾਗਾ ਪਿੱਛੇ ਲੈ ਜਾਂਗੇ ਤੇ ਹੁਣ ਆਪਣੇ ਇਹ ਤਿੰਨ ਕੁੰਡੇ ਸਿੱਧੇ ਬੁਣੇ ਜਾਣਗੇ।
ਠੀਕ ਹੈ ਜੀ, ਸਮਝਣ ਵਾਲੀ ਗੱਲ ਸਿਰਫ ਇਹੀ ਹੈ। ਦੇਖੋ, ਧਾਗਾ ਆਪਾਂ ਹੁਣ ਪਿੱਛੇ ਲੈ ਕੇ ਆਵਾਂਗੇ। ਤਿੰਨ ਕੁੰਡੇ ਆ ਗਏ ਆਪਣੇ, ਜਿਹੜੇ ਇੱਕ ਚੋਂ ਤਿੰਨ ਬਣਾਏ ਸੀ। ਪਹਿਲਾ ਕੁੰਡਾ ਆਪਾਂ ਇਸੇ ਤਰ੍ਹਾਂ ਉਤਾਰਾਂਗੇ, ਫਿਰ ਆਪਾਂ ਧਾਗਾ ਪਿੱਛੇ ਲੈ ਕੇ ਜਾਵਾਂਗੇ ਤੇ ਇਹ ਸੈਂਟਰ ਵਾਲਾ ਕੁੰਡਾ ਆਪਾਂ ਸਿੱਧਾ ਬੁਣ ਲਵਾਂਗੇ। ਧਾਗਾ ਫੇਰ ਆਪਾਂ ਪਿੱਛੇ ਲੈ ਕੇ ਆਵਾਂਗੇ ਤੇ ਇਹ ਕੁੰਡਾ ਇਸੇ ਤਰ੍ਹਾਂ ਉਤਾਰ ਲਾਂਗੇ। ਧਾਗਾ ਫੇਰ ਪਿੱਛੇ ਲੈ ਕੇ ਜਾਵਾਂਗੇ ਤੇ ਤਿੰਨ ਕੁੰਡੇ ਆਪਣੇ ਸਿੱਧੇ ਬੁਣ ਲਵਾਂਗੇ, 2 ਤੇ 3। ਧਾਗਾ ਹੁਣ ਫੇਰ ਆਪਾਂ ਪਿੱਛੇ ਲਿਆਉਣਾ ਹੈ, ਇਹ ਕੁੰਡੇ ਨੂੰ ਇਸੇ ਤਰ੍ਹਾਂ ਉਤਾਰਨਾ ਹੈ। ਠੀਕ ਹੈ ਜੀ, ਉਸ ਤੋਂ ਬਾਅਦ 'ਚ ਧਾਗਾ ਪਿੱਛੇ ਲੈ ਕੇ ਜਾਵਾਂਗੇ ਤੇ ਆਪਾਂ ਸੈਂਟਰ ਵਾਲਾ ਕੁੰਡਾ ਸਿੱਧਾ ਬੁਣ ਲਵਾਂਗੇ। ਧਾਗੇ ਨੂੰ ਫੇਰ ਅੱਗੇ ਲਿਆ ਕੇ ਫਿਰ ਕੁੰਡਾ ਇਸ ਤਰ੍ਹਾਂ ਉਤਾਰਾਂਗੇ ਬਿਨਾਂ ਬੁਣੇ। ਠੀਕ ਹੈ ਜੀ, ਤਿੰਨ ਕੁੰਡੇ ਜਿਹੜੇ ਆਪਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਏ ਨੇ, ਉਹਨਾਂ 'ਚ ਆਪਾਂ ਸੈਂਟਰ ਵਾਲਾ ਕੁੰਡਾ ਬੁਣਨਾ, ਸਾਈਡਾਂ ਵਾਲੇ ਕੁੰਡੇ ਆਪਾਂ ਇਸੇ ਤਰ੍ਹਾਂ ਉਤਾਰਾਂਗੇ। ਦੇਖੋ, ਧਾਗਾ ਲਿਆਂਦਾ ਅੱਗੇ, ਕੁੰਡਾ ਉਤਾਰਿਆ, ਧਾਗੇ ਨੂੰ ਫੇਰ ਪਿੱਛੇ ਲੈ ਕੇ ਗਏ, ਸੈਂਟਰ ਵਾਲਾ ਕੁੰਡਾ ਆਪਾਂ ਸਿੱਧਾ ਬੁਣਿਆ, ਫੇਰ ਧਾਗਾ ਪਿੱਛੇ ਲਿਆਂਦਾ ਤੇ ਕੁੰਡਾ ਉਤਾਰਿਆ, ਧਾਗੇ ਨੂੰ ਫੇਰ ਅੱਗੇ ਲੈ ਕੇ ਗਏ, ਤਿੰਨ ਕੁੰਡੇ ਆਪਾਂ ਸਿੱਧੇ ਬੁਣਨੇ ਨੇ, ਤਿੰਨ, ਤੇ ਲਾਸਟ ਵਾਲਾ ਕੁੰਡਾ ਆਪਣਾ ਇਹਨੂੰ ਆਪਾਂ ਉਲਟਾ ਬੁਣ ਲਵਾਂਗੇ। ਹੁਣ ਆ ਗਈ ਜੀ ਆਪਣੀ ਸੱਤਵੀਂ ਸਿਲਾਈ ਸਿੱਧੀ ਸਾਈਡ ਤੋਂ। ਦੇਖੋ, ਪਹਿਲਾ ਕੁੰਡਾ ਇਸੇ ਤਰ੍ਹਾਂ ਉਤਾਰਾਂਗੇ, ਉਸ ਤੋਂ ਬਾਅਦ 'ਚ ਧਾਗਾ ਅੱਗੇ ਕਰਕੇ ਪਹਿਲੇ ਦੋ ਕੁੰਡੇ ਆਪਾਂ ਇੱਥੇ ਉਲਟੇ ਬੁਣਾਂਗੇ, ਧਾਗਾ ਪਿੱਛੇ ਕਰਾਂਗੇ। ਦੇਖੋ ਹੁਣ ਇੱਥੇ ਇੱਕ ਕੁੰਡਾ ਆਪਣਾ ਉਲਟਾ ਰਹਿੰਦਾ ਤੇ ਤਿੰਨ ਕੁੰਡੇ ਆਪਣੇ ਸਿੱਧੇ ਨੇਗੇ। ਇਹ ਤਿੰਨ ਕੁੰਡੇ ਸਿੱਧਿਆਂ ਦੇ ਵਿੱਚੋਂ ਪਹਿਲਾ ਕੁੰਡਾ ਜਿਹੜਾ ਆਪਾਂ ਬਿਨਾਂ ਬੁਣੇ ਉਤਾਰਿਆ ਸੀ ਉਹ, ਤੇ ਇੱਕ ਇਹ ਉਲਟਾ ਕੁੰਡਾ, ਇਹਨਾਂ ਦੋ ਦਾ ਆਪਾਂ ਇੱਕ ਕਰ ਦੇਣਾ। ਦੇਖੋ ਜੀ, ਇਸ ਤਰ੍ਹਾਂ ਸਿੱਧਾ ਬੁਣਦੇ ਹੋਏ ਇੱਕ ਕਰ ਦੇਣਾ ਤੇ ਧਾਗਾ ਅੱਗੇ ਲਿਆ ਕੇ ਸੈਂਟਰ ਵਾਲਾ ਕੁੰਡਾ ਆਪਾਂ ਉਲਟਾ ਬੁਣਨਾ, ਧਾਗੇ ਨੂੰ ਪਿੱਛੇ ਲੈ ਜਾਵਾਂਗੇ ਤੇ ਫਿਰ ਇਹ ਕੁੰਡਾ ਜਿਹੜਾ ਆਪਣਾ ਬਿਨਾਂ ਬੁਣੇ ਇਹਨੂੰ ਇਸ ਤਰ੍ਹਾਂ ਉਲਟਾ ਕੇ ਪਾ ਲੈਣਾ ਆਪਾਂ ਸਿਲਾਈ ਤੇ।
ਤੇ ਫਿਰ ਆਪਾਂ ਅਗਲੇ ਉਲਟੇ ਕੁੰਡੇ ਨਾਲ ਇਹਨੂੰ 2 ਦਾ 1 ਕਰ ਦੇਣਾ। ਠੀਕ ਹੈ ਜੀ। ਫਿਰ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਆਪਾਂ ਉਲਟਾ ਬੁਣਾਂਗੇ ਇੱਥੇ, ਧਾਗਾ ਪਿੱਛੇ ਕਰਾਂਗੇ। ਹੁਣ ਅਗਲੇ ਉਲਟੇ ਕੁੰਡੇ ਨਾਲ ਆਪਾਂ ਉਸ ਤੋਂ ਅਗਲਾ ਬਿਨਾਂ ਬੁਣੇ ਵਾਲਾ ਕੁੰਡਾ ਜਿਹੜਾ ਉਹ 2 ਦਾ 1 ਕਰਾਂਗੇ। ਦੇਖੋ, ਹੁਣ ਜਦੋਂ ਆਪਾਂ ਸਟਾਰਟਿੰਗ 'ਚ 2 ਦਾ 1 ਕਰਨਾ ਤਾਂ ਆਪਾਂ ਫਰੰਟ ਸਾਈਡ ਤੋਂ ਸਿਲਾਈ ਇਸ ਤਰ੍ਹਾਂ ਪਾਉਂਦੇ ਹੋਏ 2 ਦਾ 1 ਕਰਾਂਗੇ ਤੇ ਧਾਗਾ ਅੱਗੇ ਕਰਕੇ ਸੈਂਟਰ ਦਾ ਕੁੰਡਾ ਆਪਾਂ ਉਲਟਾ ਬੁਣਨਾ। ਫਿਰ ਧਾਗਾ ਪਿੱਛੇ ਕਰਾਂਗੇ, ਕੁੰਡੇ ਨੂੰ ਆਪਾਂ ਉਲਟ ਕੇ ਬੁਣਾਂਗੇ। ਠੀਕ ਹੈ ਜੀ। ਇਸ ਤਰ੍ਹਾਂ ਉਲਟਾ ਕੇ ਆਪਾਂ ਸਿਲਾਈ ਤੇ ਪਾ ਲਾਂਗੇ ਤੇ ਫਿਰ ਆਪਾਂ 2 ਦਾ 1 ਕਰਨਾ, ਤਾਂ ਹੁਣ ਦੇਖੋ ਬੈਕ ਸਾਈਡ ਤੋਂ, ਠੀਕ ਹੈ ਜੀ, ਸਿਲਾਈ ਪਾਉਂਦੇ ਹੋਏ 2 ਦਾ 1 ਕਰਾਂਗੇ। ਫਿਰ ਧਾਗਾ ਅੱਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ। ਦੇਖੋ, ਪਹਿਲੇ ਦੋ ਕੁੰਡਿਆਂ ਦਾ ਆਪਾਂ ਇੱਕ ਕਰਨਾ, ਇੱਕ ਉਲਟਾ ਕੁੰਡਾ ਤੇ ਇੱਕ ਬਿਨਾਂ ਬੁਣਿਆ। ਧਾਗਾ ਅੱਗੇ ਕਰਕੇ ਸੈਂਟਰ ਵਾਲਾ ਕੁੰਡਾ ਆਪਾਂ ਉਲਟਾ ਬੁਣਨਾ, ਧਾਗਾ ਪਿੱਛੇ, ਕੁੰਡੇ ਨੂੰ ਉਲਟਾ ਕੇ ਪਾ ਲੈਣਾ ਸਿਲਾਈ ਤੇ, ਤੇ ਆਪਾਂ ਅਗਲੇ ਉਲਟੇ ਕੁੰਡੇ ਨਾਲ ਇਹਨੂੰ 2 ਦਾ 1 ਕਰ ਦੇਣਾ। ਫਿਰ ਆਪਾਂ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਆਪਣਾ ਉਲਟਾ, ਧਾਗਾ ਪਿੱਛੇ। ਦੇਖੋ, ਫਰੰਟ ਸਾਈਡ ਤੋਂ ਇਸ ਤਰ੍ਹਾਂ ਆਪਾਂ 2 ਦਾ 1 ਕਰ ਦੇਣਾ, ਧਾਗਾ ਅੱਗੇ, ਸੈਂਟਰ ਵਾਲਾ ਕੁੰਡਾ ਆਪਾਂ ਉਲਟਾ ਬੁਣਨਾ, ਧਾਗਾ ਪਿੱਛੇ, ਕੁੰਡੇ ਨੂੰ ਆਪਾਂ ਉਲਟਾ ਕੇ ਸਿਲਾਈ ਤੇ ਪਾਉਣਾ ਤੇ ਇਸ ਤਰ੍ਹਾਂ 2 ਦਾ 1 ਕਰ ਦੇਣਾ। ਠੀਕ ਹੈ ਜੀ। ਹੁਣ ਆ ਗਏ ਆਪਾਂ ਉਲਟੀ ਸਾਈਡ। ਉਲਟੀ ਸਾਈਡ ਆਪਾਂ ਦੇਖੋ ਪੂਰੀ ਸਿਲਾਈ ਹੈ ਜਿਹੜੀ ਹੁਣ ਉਲਟੀ ਹੀ ਬੁਣਨੀ ਆ। ਟੋਟਲ ਸਿਲਾਈ ਆਪਾਂ ਪੂਰੀ ਉਲਟੀ ਬੁਣਾਂਗੇ। ਠੀਕ ਹੈ ਜੀ। ਇਹਨੂੰ ਆਪਾਂ ਉਲਟੀ ਬੁਣ ਕੇ ਕੰਪਲੀਟ ਕਰਦੇ ਹਾਂ। ਹਾਂਜੀ, ਹੁਣ ਆ ਗਏ ਆਪਾਂ ਸਿੱਧੀ ਸਾਈਡ। ਇੱਥੇ ਆਪਣਾ ਡਿਜ਼ਾਈਨ ਹੈ ਜਿਹੜਾ ਇੱਕ ਕੰਪਲੀਟ ਹੁੰਦਾ। ਹੁਣ ਆਪਾਂ ਇੱਥੋਂ ਫੇਰ ਦੇਖੋ ਪਹਿਲੀ ਸਿਲਾਈ, ਪਹਿਲਾ ਕੁੰਡਾ ਇਸੇ ਤਰ੍ਹਾਂ ਉਤਾਰਾਂਗੇ, ਧਾਗਾ ਅੱਗੇ ਕਰਕੇ ਆਪਾਂ ਪੂਰੀ ਸਿਲਾਈ ਹੈ ਜਿਹੜੀ ਉਲਟੀ ਬੁਣ ਲਵਾਂਗੇ। ਠੀਕ ਹੈ ਜੀ। ਇੱਥੋਂ ਆਪਣੀਆਂ ਸਿਲਾਈਆਂ ਨੇ ਜਿਹੜੀਆਂ 4 ਸਿਲਾਈਆਂ ਦੁਬਾਰਾ ਰਿਪੀਟ ਹੋਣਗੀਆਂ ਇੱਥੇ, ਜਿਹੜੀਆਂ ਆਪਾਂ ਸਟਾਰਟਿੰਗ 'ਚ ਪਾਈਆਂ ਸੀ, 2 ਉਲਟੀਆਂ 2 ਸਿੱਧੀਆਂ ਸਿਲਾਈਆਂ। ਠੀਕ ਹੈ ਜੀ। ਉਸ ਤੋਂ ਬਾਅਦ 'ਚ ਆਪਣਾ ਅੱਗੇ ਡਿਜ਼ਾਈਨ ਟਿਕੂਗਾ। ਇਹੀ ਆਪਾਂ ਪੈਟਰਨ ਬਾਰ-ਬਾਰ ਰਿਪੀਟ ਕਰਨਾ। ਦੇਖੋ, ਇਸ ਤਰ੍ਹਾਂ ਹੀ ਡਿਜ਼ਾਈਨ ਹੈ ਜਿਹੜਾ ਬਣਨ ਲੱਗ ਜਾਂਦਾ। ਬਹੁਤ ਪਿਆਰਾ ਡਿਜ਼ਾਈਨ ਬਣਦਾ ਹੈਗਾ ਤੇ ਬਹੁਤ ਜ਼ਿਆਦਾ ਸੌਖਾ ਹੈਗਾ ਤੇ ਜ਼ਿਆਦਾ ਬੁਣਿਆ ਵੀ ਬਹੁਤ ਜ਼ਿਆਦਾ ਜਾਂਦਾ ਜਦੋਂ ਆਪਾਂ ਡਿਜ਼ਾਈਨ ਬੁਣਦੇ ਆਂਗੇ। ਤੇ ਜੇਕਰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।